ਕਬੱਡੀ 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 ਕਬੱਡੀ, ਏ ਸੱਜੇ ਖੱਬੇ ਉੱਤੇ ਥੱਲੇ, ਕਬੱਡੀ ਕਬੱਡੀ ਕਬੱਡੀ, ਹਾਏ ਓ ਮੇਰੇ ਰੱਬਾ।
ਆਓ ਕਰੀਏ ਮੈਚ ਸ਼ੁਰੂ ਜਲਦੀ ਦੇ ਨਾਲ। ਪਹਿਲੀ ਰੇਡ ਕਹਿੰਦੇ ਗੱਜਣ ਡੇਰਾ ਬਾਬਾ ਨਾਨਕ ਵਾਲਾ, ਤਿਆਰ ਬਰ ਤਿਆਰ। ਉਧਰ ਕੁਲਵੰਤ ਕੈਨੇਡਾ ਤੇ ਬਾਈ ਜਗਦੇਵ ਕੈਨੇਡਾ, ਰਾਮੂ ਵਾਲਾ ਪਿੰਡ ਹੈ, ਯਾਰੀ ਹੈ ਹਰਦੀਪ ਫੁੱਲ ਹੋਰਾਂ ਦੇ ਨਾਲ, ਪਿਆਰ ਹੈ ਮਿੱਠੂ ਬਰਾੜ ਦੇ ਨਾਲ, ਪਿਆਰ ਹੈ ਲਾਡੀ ਪੰਧੇਰ ਦੇ ਨਾਲ। ਅੰਬੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ। ਜਗਦੇਵ ਕੈਨੇਡਾ ਰਾਮੂ ਵਾਲਾ, ਕੁਲਵੰਤ ਕੈਨੇਡਾ ਸਾਡੀ ਜ਼ਿੰਦਗੀ ਦਾ ਮਾਨ ਤੇ ਗੁਰਪ੍ਰੀਤ ਕੈਨੇਡਾ ਸਮਾਲਸਰ, ਉਹਨਾਂ ਵੱਲੋਂ ਪੰਜ ਹਜ਼ਾਰ ਦੀਆਂ ਤਿੰਨ ਰੇਡਾਂ ਅੰਬੇ ਦੀਆਂ ਹੋਣਗੀਆਂ। ਸਰਬਣ ਸਿੰਘਾਪੁਰੀਆ ਕਹਿੰਦਾ ਵੀ ਅੰਬੇ ਨੂੰ ਜਿਹੜਾ ਜੱਫਾ ਲਾਵੇਗਾ ਇੱਕ ਹਜ਼ਾਰ ਦਿੱਤਾ ਜਾਵੇਗਾ। ਅਮਰੀਕ ਰਵੀ ਦਿਉਰੇ ਵਾਲਾ,
ਰਵੀ ਦਿਉਰੇ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਕਹਿੰਦੇ ਕਰਕੇ ਹਲਕਾ ਟੱਚ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਦੇਖਾਂਗੇ ਫਿਰ ਪੈ ਰਹੀ ਹੈ ਕਿਤੇ ਸਿਲਬਰਾ ਪਿੰਡ ਦਾ ਜ਼ਿਕਰ ਕਹਿੰਦੇ ਆਓ ਦੁਨੀਆ ਦੇ ਵਿੱਚ ਹੋਇਆ ਮੇਰੇ ਮਿੱਤਰੋ। ਜਿਹੜੇ ਨਗਰ ਨੇ ਕਹਿੰਦੇ ਆਓ ਕਬੱਡੀ ਤਿੰਨ ਸੌ ਪੈਂਹਠ ਨੂੰ ਜਨਮ ਦਿੱਤਾ, ਉਹ ਪਿੰਡ ਦੇ ਮੁੰਡਿਆਂ ਦੀ ਤੂਤੀ ਆਓ ਕਹਿੰਦੇ ਇੰਗਲੈਂਡ ਦੇ ਵਿੱਚ ਬੋਲੀ। ਜਦੋਂ ਪਿੰਡ ਆਏ ਉਹ ਲੋਕਾਂ ਨੇ ਢੋਲ ਵਜਾਏ, ਉਹ ਲੋਕਾਂ ਨੇ ਮੋਢਿਆਂ ਤੇ ਚੱਕਿਆ। ਇਹ ਕਬੱਡੀ ਆ ਮੇਰੇ ਮਿੱਤਰੋ, ਇਹ ਚੜਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਆ, ਲੋਕਾਂ ਵਿੱਚ ਰੱਬ ਵਸਦਾ। ਉਹ ਵੱਡੇ ਬਾਈ ਅੰਬਾ,
ਆਓ ਕਹਿੰਦੇ ਅੰਬਾ ਕਬੱਡੀ ਪਾਉਣ ਦੇ ਲਈ ਵਾਧਾ। ਦੋਵੇਂ ਇੰਗਲੈਂਡ ਖੇਡੇ ਆ। ਉਦੋਂ ਕੇ ਪਿੰਡ ਵਾਲਾ ਗਿੰਦੀ ਤੇ ਪੱਧਰੀ ਵਾਲਾ ਰਾਜਾ। ਮੈਂ ਕਿਹਾ ਸੀ ਮਾਝੇ ਨਾਲ ਮਾਝਾ ਖਾਊਗਾ, ਸਮਾਲਸਰ ਚ ਭੰਗੜਾ ਪਊਗਾ, ਹਰ ਦਰਸ਼ਕ ਨਜ਼ਾਰਾ ਲਊਗਾ, ਆਜੂ ਸਵਾਦ ਤੇ ਹਰ ਕਹਿੰਦੇ ਵੀਰ ਇਹ ਗੱਲ ਮੂੰਹ ਚੋਂ ਕਹੂਗਾ। ਆਓ ਗੱਜਣ ਦੀ ਰੇਡ ਪੈ ਰਹੀ ਹੈ, ਇਹ ਗੱਜਦਾ ਵੀ ਹੈ, ਇਹ ਵਰਦਾ ਵੀ ਹੈ। ਆਓ ਬੱਲ ਮੇਰੇ ਮਿੱਤਰੋ, ਆਓ ਸਾਹਮਣੇ ਅਮਰਤ, ਓਏ ਲੱਗ ਗੱਜਣ ਨੂੰ, ਓਏ ਲੱਗ ਗੱਜਣ ਨੂੰ, ਓਏ ਲੱਗ ਗੱਜਣ ਨੂੰ। ਇਹ ਅਮਰਤ ਤੇ ਗੱਜਣ, ਉਹ ਪਿਆਰ ਵੀ ਬੜਾ ਤੇ ਪਰ ਕਬੱਡੀ ਵਿੱਚ ਜੂਝਣਾ ਪੈਂਦਾ। ਆਓ ਸਾਹਮਣੇ ਅਮਰੀਕ ਰਵੀ ਆ ਗਿਆ।
ਆਓ ਰਵੀ ਵੀ ਕਹਿੰਦੇ ਅਗਲੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਿ ਖੜੇ ਮਾਰਨ ਥਾਪੀਆਂ ਬਈ ਤੋਚੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਕਮਾਲ ਹੁੰਦੀ ਹੋਈ। ਇਹਦਾ ਕੁਝ ਹੋਰ ਕਰਨਾ ਪੈਣਾ।
ਉਧਰ
ਰਾਜਾ ਪੱਧਰੀ ਜੱਫਾ ਲਾਵੇ ਅੰਬੇ ਨੂੰ ਤੇ ਦੋ ਹਜ਼ਾਰ ਸਰਵਣ ਸਿੰਘ ਜੀ ਸਿੰਗਾਪੁਰ ਵਾਲੇ ਕਹਿੰਦੇ ਦੇਵਾਂਗੇ।
ਉਧਰ ਕੁਲਵੰਤ ਕੈਨੇਡਾ ਤੇ ਸਾਡਾ ਵੀਰ ਕਿੰਦਾ ਕੈਨੇਡਾ ਤੇ ਗੁਰਪ੍ਰੀਤ ਕੈਨੇਡਾ, ਇਹਨਾਂ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ, ਆਪਾਂ ਧੰਨਵਾਦ ਕਰਦੇ ਆਂ। ਉਧਰ ਡੇ ਸਟਾਰ ਇਮੀਗ੍ਰੇਸ਼ਨ ਵਾਲੇ ਵੀਰ ਸਾਡੇ ਸਤਿਕਾਰ ਕਰਦੇ ਆ ਰਾਜਦੀਪ ਜਟਾਣਾ, ਉਹਨਾਂ ਦਾ ਵੀ ਧੰਨਵਾਦ ਆ। ਆਓ ਸਾਹਮਣੇ ਨੰਬਰ ਲਾਡੀ ਸੇਲਬਰੇ ਵਾਲਾ ਮੇਰੇ ਮਿੱਤਰੋ, ਆ ਗੋਗੀ ਸੇਲਬਰੇ ਵਾਲਾ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਲਾਡੀ ਦਾ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ ਵੀਰ ਸਾਡਾ, ਚਰਚੇ ਵੱਡੇ ਆ। ਲਾਲੀ ਢੇਸੀ ਤੇ ਜਗਦੇਵ ਬਰਾੜ ਰਾਮੂ ਵਾਲਾ ਕਹਿੰਦੇ ਵੀ ਯੋਧੇ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਓਏ ਆਹ ਟੱਕਰ, ਓਏ ਆਹ ਟੱਕਰ, ਓ ਮਾਝੇ ਨਾਲ ਮਾਝਾ, ਤਾੜੀ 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 ਤਾੜੀ, ਅੰਬਾ ਭੱਜੂ ਅੰਬਾ ਭੱਜੂ ਪਰ ਪੱਧਰੀ ਵਾਲਾ ਓਏ ਕਮਾਲ।
ਅੰਬਾ ਭੱਜੂ ਅੰਬਾ ਭੱਜੂ ਉਸਤਾਦਾ, ਮੈਨੂੰ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ। ਏ ਓ ਤਾੜੀ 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 ਤਾੜੀ, ਉਹ ਤਾੜੀ ਵੱਜ ਗਈ। ਦੇਖੋ ਮੇਰੇ ਮਿੱਤਰੋ, ਨੰਬਰ ਕਹਿੰਦੇ ਜਾਫੀਆਂ ਦਾ ਸਰਵਣ ਸਿੰਘ ਜੀ ਦੇ ਦੋ ਦੋ ਹਜ਼ਾਰ ਮੁੰਡੇ ਨੂੰ। ਨਿਰਮਲ ਕੈਨੇਡਾ, ਅਮਰ ਤੌਲਖ ਦੇ ਦੋ ਜੱਫੇ ਪੰਜ ਹਜ਼ਾਰ।
ਉਧਰ ਕਹਿੰਦੇ ਕੁਲਵੰਤ ਕੈਨੇਡਾ ਤੇ ਕਿੰਦਾ ਕੈਨੇਡਾ, ਗੁਰਪ੍ਰੀਤ ਕੈਨੇਡਾ ਪੰਜ ਹਜ਼ਾਰ ਸਗਰਾਜ ਉਹ ਵੀ ਦਿਆ ਜਾ ਕੇ ਮੇਰੇ ਵੀਰਿਆ। ਅਗਲੀ ਰੇਡ ਕਹਿੰਦੇ ਦਿਉਰੇ ਵਾਲਾ, ਓਏ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਓਏ ਗੱਜ ਗੱਜ ਚੌੜੀ ਆ ਛਾਤੀ ਵਾਲੇ, ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਬਜ਼ੁਰਗ ਗੱਲਾਂ ਕਰਦੇ ਹੋਣਗੇ ਵੀ ਆ ਦਿਉਰੇ ਵਾਲਾ ਇਹ ਕੱਚੇ ਪੈਰੀ ਨਹੀਂ ਆ ਗਿਆ ਇੰਨੀ ਦੂਰ ਤੋਂ, ਇਹ ਕੱਚੇ ਪੈਰੀ ਨਹੀਂ ਆ ਗਿਆ ਇੰਨੀ ਦੂਰ ਤੋਂ। ਆਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਆਓ ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਊ ਮੇਰੇ ਮਿੱਤਰੋ, ਇਹਨੂੰ ਕੌਣ ਫੜੂ, ਇਹਨੂੰ ਕੌਣ ਰੋਕੂ। ਔਲਖਾਂ ਵਾਲਿਆ ਪੰਜ ਹਜ਼ਾਰ ਹੈ ਬਾਈ ਨਿਰਮਲ ਕੈਨੇਡਾ ਵੱਲੋਂ ਜਿਹੜਾ ਪੰਜ ਹਜ਼ਾਰ ਦਿੱਤਾ ਜਾਣਾ ਹੈ। ਅੰਬੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਬੋਲ ਬੂਟੇ ਬਾਈ ਦੇ।
ਆਓ ਕਹਿੰਦੇ ਬਾਜੂ ਉਸਤਾਦ ਦਾ ਚੰਡਿਆ ਹੋਇਆ ਚੇਲਾ ਬਾਲਕਾ ਕਬੱਡੀ ਪਾ ਰਿਹਾ ਹੈ। ਚੰਗਾ ਹੋਵੇ ਉਸਤਾਦ ਤਾਂ ਚੇਲੇ ਚੰਗੇ ਉੱਠਣਗੇ। ਮਿਹਨਤ ਕਰਕੇ ਮੱਲਾ ਸ਼ਾਜਾ ਦੁਨੀਆ ਉੱਤੇ ਤੋਂ ਖੜ ਖੜ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਵਿੱਚ ਕਬੱਡੀ ਰਿਕਾਰਡ ਬਣਾਏ ਫਰੰਦੀਪੁਰੀਏ ਗੋਪੀ ਦੇ, ਉਮਰੀ ਆਣੇ ਵਾਲਿਆ ਲੱਗਦਾ ਔਖੇ ਟੁੱਟਣਗੇ। ਜਿਹੜਾ ਘਾਟਾ ਚੋਲਾ ਸਾਹਿਬ ਦਾ ਸੁਖਮਣ ਪਾ ਗਿਆ ਓਏ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਘਾਟ ਹੈ ਸੰਦੀਪ ਸੰਧੂ ਦੀ, ਰੜਕਦੀਆਂ ਨੇ ਉਹ ਚੀਸਾਂ। ਆਓ ਮੇਰੇ ਮਿੱਤਰੋ ਕਬੱਡੀ ਗੱਜਣ ਡੇਰਾ ਬਾਬਾ ਨਾਨਕ ਦੀ ਧਰਤੀ ਆ ਕਿ ਭਾਈ ਭਾਗੋ ਦੇ ਪੂੜੇ ਠਕਰਾ ਕੇ ਬੈਠਾ ਹੋਣਾ ਲਾਲੋ ਦੀ ਉਹ ਝੋਪੜੀ 'ਚ ਜਾ ਕੇ ਉਹਦਾ ਮੁੱਢ ਤੋਂ ਗਰੀਬਾਂ ਨਾਲ ਵਾਹ।
ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਤੂੰ ਮੈਨੂੰ ਦੱਸੇ ਨਨਕਾਣੇ ਵਾਲਾ ਰਾਹ। ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਬਲਵਿੰਦਰ ਆਸਟ੍ਰੇਲੀਆ ਜੀ, ਸੁਖਦੀਪ ਕੈਨੇਡਾ ਜੀ ਤੇ ਬਲਦੇਵ ਸਿੰਘ ਜੀਆਂ ਦਾ ਧੰਨਵਾਦ ਹੈ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਨੰਬਰ ਕਹਿੰਦੇ ਰਵੀ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਕਹਿੰਦੇ ਪਾਲਾ ਡੇਰੇ ਵਾਲਾ ਮੇਰੇ ਮਿੱਤਰੋ, ਜਿਹਨੇ ਟਰਾਈ ਕੀਤੀ ਹੈ, ਉਹ ਡੇਰਾ ਬਾਬਾ ਨਾਨਕ ਦੀ ਧਰਤੀ। ਆਓ ਗੱਲ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਗੱਲ ਕਹਿੰਦੇ ਗੁਰਦਾਸਪੁਰ ਦੀ, ਗੱਲ ਪਠਾਨਕੋਟ ਦੀ ਤੇ ਬੱਸੀਆਂ ਵਾਲਿਆ ਚੌਥਾ ਜ਼ਿਲ੍ਹਾ ਤਰਨਤਾਰਨ, ਉਹ ਇਲਾਕੇ ਦਾ ਮੇਰੇ ਮਿੱਤਰੋ, ਉਹ ਏਰੀਏ ਦਾ ਮੇਰੇ ਮਿੱਤਰੋ। ਬਰੇਬਰ ਕਹਿੰਦੇ ਓਏ ਜੋਧਿਆ, ਦੁਨੀਆ ਬਹੁਤ ਬਹੁਤ ਪਿਆਰ ਕਰਦੀ ਹੈ, ਪਰ ਸਿਲਵਰੇ ਵਾਲਾ ਕਹਿੰਦਾ ਪੱਚੀ ਪੱਚੀ ਪੰਜਾਹ, ਕੋਈ ਸਾਨੂੰ ਸਾਥੋਂ ਉੱਤੇ ਵਿਖਾ, ਕੋਈ ਸਾਨੂੰ ਸਾਥੋਂ ਉੱਤੇ ਵਿਖਾ।
ਆਓ ਵਾਈ ਦੁਨੀਆ ਵਿੱਚ ਖਿੰਡੀ ਹੋਈ ਹੈ। ਉਧਰ ਜੱਸਾ ਹੈ ਵੀਰ ਸਾਡਾ, ਕੱਬਰ ਬੱਛਾ ਪਿੰਡ ਹੈ। ਕਹਿੰਦੇ ਚੌਦਾਂ ਫਰਵਰੀ ਨੂੰ ਵੱਡਾ ਮੇਲਾ ਕੱਬਰ ਬੱਛੇ ਵਿੱਚ ਹੋਣਾ ਹੈ। ਆਓ ਕਹਿੰਦੇ ਗੱਲਾਂ ਦੁਨੀਆ ਵਿੱਚ ਆਹ ਮੱਲਦੀਆਂ, ਰਾਜਾ ਪੱਬਾਂ ਤੇ ਹੋਇਆ ਫਿਰਦਾ, ਮੈਚ ਵੀ ਸਿਰੇ ਦਾ, ਮੈਚ ਵੀ ਚੋਟੀ ਦਾ। ਉਗੋਕੇ ਪਿੰਡ ਹੈ ਗਿੰਦੀ ਦਾ, ਖੇਡਿਆ ਇੰਗਲੈਂਡ। ਆ ਉਰਲੇ ਬੰਨੇ ਪੱਧਰੀ ਵਾਲਾ ਰਾਜਾ ਵੀ ਇੰਗਲੈਂਡ ਖੇਡਿਆ। ਇਹ ਟੱਕਰ, ਇਹ ਟੱਕਰ, ਇਹ ਟੱਕਰ, ਇਹ ਉਗੋਕੇ ਪਿੰਡ, ਉਗੋਕੇ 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 ਅੱਗੇ। ਆਹ ਲੋਈਆਂ ਘੁੰਮ ਗਈਆਂ, ਭੰਗੜੇ ਪੈ ਗਏ, ਸਵਾਦ ਆ ਗਿਆ।
ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ, ਆਓ ਮੇਲਾ ਬਣਾਦਾ ਮੁੰਡਿਆਂ ਨੇ। ਆਓ ਕਹਿੰਦੇ ਗੱਜਣ ਇਸ ਵੇਲੇ, ਆਓ ਡੇਰਾ ਬਾਬਾ ਨਾਨਕ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਬਰ ਚਾਰੇ ਤਿਆਰ ਬਰ ਤਿਆਰ ਨੇ। ਇਬਰ ਕਹਿੰਦੇ ਔਲਖਾਂ ਵਾਲਾ, ਲੋਕੀ ਕਹਿੰਦੇ ਇੱਕ ਵਾਰੀ ਕਹਿੰਦੇ ਵੀ ਗੱਜਣ ਅੱਜ ਮਿੱਧ ਦਾ ਹੀ ਤੁਰਿਆ ਆਉਂਦਾ। ਓਏ ਗੱਜਣ ਅੱਜ ਬੂਟਿਆ।
ਗੁਰਜੀਤ ਮਿੱਧ ਦਾ ਹੀ ਆਉਂਦਾ ਕਿ ਕਾੜਨੀ ਚੋਂ ਦੁੱਧ ਪੀਂਦਾ ਮੁੰਡਾ ਯਾਰੋ ਰਿੱਝਦਾ, ਮਾਝੇ ਵਾਲਾ ਭਾਊ ਆਉਂਦਾ ਜਾਫੀਆਂ ਨੂੰ ਮਿੱਧਦਾ ਮਿੱਧਦਾ ਤੁਰਿਆ ਆਉਂਦਾ। ਵੇਖ ਜਗਦੇਵ ਸਿੰਘ ਆ ਦਿਉਰੇ ਵਾਲਾ ਆ ਫਿਰਦਾ ਭੋਲੇ ਵਾਲੀਆ ਬਿੱਟੂ ਭਰਾ ਸਾਡਾ। ਮੁੰਡੇ ਦੇ ਕਹਿੰਦੇ ਸਰੀਰ ਦੇ ਵਿੱਚੋਂ ਟਿੱਪ ਟਿੱਪ ਪਸੀਨਾ ਚੋਰਿਆ, ਮੁੜਕਾ ਚੋਂਦਾ ਕਿ ਮੁੜਕੋ ਮੁੜਕੀ ਹੋ ਗਏ, ਲੱਗਾ ਜ਼ੋਰ ਚੋਬਰਾਂ ਦਾ ਤੇ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਅੱਜ ਦੇਖਾਂਗੇ ਸਮਾਲਸਰ ਦੇ ਵਿੱਚ ਕੌਣ ਖੜਦਾ ਮੇਰੇ ਮਿੱਤਰੋ, ਕੌਣ ਅੜਦਾ ਮੇਰੇ ਮਿੱਤਰੋ। ਇੱਧਰ ਕਹਿੰਦੇ ਗੱਜਣ ਦੀ ਕਬੱਡੀ ਪੈ ਰਹੀ ਹੈ। ਆਓ ਕੁਤਬਾ ਬਾਹਮਣੀਆ ਪਿੰਡ ਹੈ, ਰਮਣ ਸਰੀ ਦੇ ਵਿੱਚ ਰਹਿੰਦਾ। ਆਓ ਕਹਿੰਦੇ ਭਰਾ ਕਬੱਡੀ ਕਰਕੇ ਮਿਲਿਆ। ਇੱਧਰ ਕਹਿੰਦੇ ਕਬੱਡੀ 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 ਕਬੱਡੀ।
ਗੁਰਜੀਤ ਅੱਜ ਗੱਜੂ ਵੀ, ਅੱਜ ਵਰੂ ਵੀ, ਅੱਜ ਗੱਜੂ ਵੀ, ਅੱਜ ਵਰੂ ਵੀ। ਆਓ ਲਾਓ ਅੰਦਾਜ਼ੇ ਦਰਸ਼ਕ ਵੀਰਿਓ, ਮੈਚ ਬਾਹਲਾ ਚੋਟੀ ਦਾ। ਮੇਜਰ ਬਰਾੜ ਭਲੂਰ, ਆਓ ਦੁਨੀਆ ਦੇ ਵੱਡੇ ਪ੍ਰਮੋਟਰ ਦਾ ਇਲਾਕਾ।
ਯਾਰੀ ਹੈ ਸੁਖਦੇਵ ਪ੍ਰਧਾਨ ਦੇ ਨਾਲ। ਸਮਾਲਸਰ ਪਿੰਡ ਵੱਡਾ ਪਿੰਡ ਹੈ। ਓਏ ਗੱਜਣ ਨੇ ਰੁਪਿੰਦਰ ਦੂਰੀ ਮੋੜੀ ਹੈ, ਓਏ ਕਿਸੇ ਗੱਲ ਨੂੰ ਮੋੜੀ ਹੈ, ਓਏ ਪਾਉਣੀਆਂ ਹੀ ਪੈਣੀਆਂ, ਓਏ ਪਾਉਣੀਆਂ ਹੀ ਪੈਣੀਆਂ। ਓਏ ਗੱਜਣਾ ਪਾ ਦੇ ਜੋੜ ਜੋੜ ਕੇ, ਯੋਧਿਆ ਫੜ ਤਿਆਰੀ, ਚੱਕ ਕਮਾਨ, ਪਾ ਤੀਰ, ਠੋਕ ਨਿਸ਼ਾਨਾ ਟਿਕਾਣੇ ਕਰਕੇ। ਹੈਪੀ ਰਾਜਣ ਦਾ ਵੀਰ ਜੱਸਾ ਬਾਈ ਵੀ ਚੇਚੇ ਤੌਰ ਤੇ ਪੁੱਜ ਗਿਆ। ਓਏ ਅੰਮ੍ਰਿਤ ਅੰਮ੍ਰਿਤ ਅੰਮ੍ਰਿਤ, ਆਓ ਮੇਰੇ ਮਿੱਤਰੋ ਸਵਾਦ ਅਮਰੀਕ ਚੱਕ ਮਾਈਕ। ਆਓ ਵੇਖ ਕਦੇ ਇੱਧਰ ਜੱਫਾ, ਕਦੇ ਉੱਧਰ ਜੱਫਾ, ਜੱਫੇ ਦੇ ਜੱਫਾ ਠਾ ਜੱਫਾ।
ਆਓ ਜੱਫੇ ਦੇ ਜੱਫਾ ਠਾ ਜੱਫਾ, ਜੱਫੇ ਦੇ ਜੱਫਾ ਠਾ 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 ਜੱਫਾ। ਅੰਬਾ ਮੁੜ ਮੁੜ ਵੇਂਹਦਾ ਹੈ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਮੇਰੇ ਮਿੱਤਰੋ। ਉਧਰ ਜੇ ਕੋਈ ਰਵੀ ਦਿਉਰੇ ਨੂੰ ਜੱਫਾ ਲਾਉਂਦਾ, ਜਗਤਾਰ ਕੁਟਵਾਰਾ ਕਹਿੰਦਾ ਦਸ ਹਜ਼ਾਰ ਦਿੱਤਾ ਜਾਵੇਗਾ, ਦਸ ਹਜ਼ਾਰ ਦਿੱਤਾ ਜਾਣਾ। ਓਏ ਮੈਨੂੰ ਲੱਗਦਾ ਓਏ ਢਿੱਲੇ ਪੈ ਗਿਆ ਗਾਮੀ ਦੇ ਮਣਕੇ ਤੇ ਬੱਸ ਪੈ ਕੇ
ਅੜਬਾਂ ਦੇ ਆ ਜੱਫੇ ਨੇ ਮੈਚ ਫਸਾਤਾ। ਤਾੜੀ ਮਾਰ ਦਿਓ ਦਰਸ਼ਕ ਵੀਰਿਓ। ਉਧਰ ਕਹਿੰਦੇ ਯੋਧਾ ਕਮਾਲ ਕਰ ਗਿਆ। ਆ ਜੱਫੇ ਨੇ ਕਹਿੰਦੇ ਮੈਚ ਫਸਾਤਾ। ਆ ਚੋਟੀ ਦਾ, ਉਹ ਸਿਰੇ ਦਾ, ਆ ਮੱਲ ਭਿੜਦੇ ਆ। ਉਹ ਗੋਗੇ ਪਿੰਡ ਵਾਲਾ ਗਿੰਦੀ ਤੇ ਵਰਲਡ Kabaddi cup ਦਾ ਉੱਤਮ ਆ ਰਵੀ ਦਿਉਰੇ ਵਾਲਾ ਰਵੀ ਸਾਹੋ ਕੇ। ਆ ਦੁਨੀਆ ਦੇ ਵਿੱਚ ਗੱਲਾਂ ਹੋਈ ਜਾਂਦੀਆਂ ਸਮਾਲਸਰ ਦੇ ਮੇਲੇ ਦੀਆਂ, ਪ੍ਰਬੰਧ ਵੱਡੇ ਆ। ਸਾਰੇ ਸਤਿਕਾਰਯੋਗ ਭਰਾਵਾਂ ਦਾ ਧੰਨਵਾਦ ਹੈ। ਡੇ ਸਟਾਰ ਇਮੀਗ੍ਰੇਸ਼ਨ ਵਾਲੇ ਰਾਜਦੀਪ ਦਾ ਧੰਨਵਾਦ ਹੈ। ਸਾਰੇ ਸਤਿਕਾਰਯੋਗ ਵੀਰ ਨੇ। ਗੱਜਣ ਫੇਰ ਹੌਸਲਾ ਕੀਤਾ ਹੈ ਨੌਜਵਾਨ ਨੇ। ਅਮਰੀਕ ਕਰ ਮਾਈਕ ਬੁੱਲਾਂ ਦੇ ਨੇੜੇ।
ਆਓ ਗੱਜਣ ਫੇਰ ਆ ਗਿਆ ਮੇਰੇ ਮਿੱਤਰੋ। ਆਓ ਧਰਤੀ ਨੂੰ ਪਤਾ ਲੱਗਦਾ ਕੋਈ ਚੀਜ਼ ਤੁਰਦੀ ਹੈ, ਪਤਾ ਲੱਗਦਾ ਇਹ ਕਿਹੜੇ ਗੱਜਣ ਮੇਰੇ ਮਿੱਤਰੋ। ਕਬੱਡੀ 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 ਕਬੱਡੀ, ਏ ਸੱਜੇ ਖੱਬੇ ਉੱਤੇ ਥੱਲੇ, ਕਬੱਡੀ ਕਬੱਡੀ ਕਬੱਡੀ। ਹਾਇਓ ਮੇਰੇ ਰੱਬਾ।
ਆਓ ਗੱਜਣ ਕੀ ਕਹਿੰਦਾ?
ਵਾਹ ਓਏ ਗੱਭਰੂ ਹੈ। ਪਤਾ
ਇਹ ਧੱਕਿਆਂ ਦੀ ਹਿੱਕ ਉੱਤੇ ਬੱਲੀਏ।
ਆਓ ਸਾਨੂੰ ਧੱਕੇ ਨਾਲ ਆਉਂਦਾ ਜਿੰਦਾ ਬਾਬ ਲਿਖਣਾ। ਜਗਤਾਰ ਕੁਟਵਾਰਾ ਕਹਿੰਦਾ ਦਸ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਉਹ ਰਵੀ ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ। ਕਬੱਡੀ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਸਾਢੇ ਤੇਰਾਂ ਤੇ ਤੇਰਾਂ ਹੋ ਗਏ। ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰਿਓ। ਓਏ ਮੈਚ ਕਾਹਦਾ, ਜੰਗ ਹੋਈ ਜਾਂਦੀ ਐ ਆਹ ਦੁਨੀਆ ਦਾ ਇਹਦੇ ਉੱਤੇ। ਕਿਉਂ ਕਿਉਂ
ਦੁਨੀਆ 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 ਦੁਨੀਆ।
ਓਏ ਦਰਸ਼ਕ ਵੀਰੋ, ਜੇ ਨਜ਼ਾਰਾ ਆਉਂਦਾ ਇੱਕ ਵਾਰੀ ਰੌਲਾ ਜਿਹਾ ਪਾ ਕੇ ਦੱਸੋ।
ਉਸਤਾਦਾ, ਕਿਸੇ ਨੂੰ ਨਜ਼ਾਰਾ ਆਉਂਦਾ, ਕਿਸੇ ਦੀ ਭਾਦੀ ਬਣੀ ਪਈ ਹੈ। ਮਿਹਰ ਕਰੇ ਪਰਮਾਤਮਾ, ਹਰ ਇੱਕ ਨੂੰ ਨਜ਼ਾਰਾ ਨਹੀਂ ਆਉਂਦਾ। ਹੁਣ ਦੇਖ ਕਿਹਨੂੰ ਨਜ਼ਾਰਾ ਆਉਂਦਾ ਹੈ ਤੇ ਕਿਹਨੂੰ ਫਿਕਰ ਪਿਆ। ਆਓ ਰੇਡ ਪੈਣ ਲੱਗੀ, ਬੂਟੇ ਆ ਜਾ ਫੇਰ।
ਆਓ ਕਹਿੰਦੇ ਵੇਰ ਵੇਰ ਕੇ, ਜਿਵੇਂ ਮਾਝੇ ਵਾਲੇ ਕਹਿੰਦੇ ਨੇ, ਵੇਰ ਵੇਰ ਕੇ ਤੁਰਿਆ ਆਉਂਦਾ ਗੱਜਣ ਤਾਂ। ਆਓ ਸਾਹਮਣੇ ਮੋਰੇ ਕੰਧ ਕੱਢੀ ਆ ਸੁਰ ਸਿੰਘ ਵਾਲਿਆਂ ਨੇ। ਚਰਚੇ ਹੈ ਰਮਨ ਕੈਨੇਡਾ ਦਾ ਧੰਨਵਾਦ ਹੈ, ਅਰਸ਼ ਆਸਟ੍ਰੇਲੀਆ ਦਾ, ਜੀਆਰਡੀ ਟਰਾਂਸਪੋਰਟ ਵਾਲੇ ਸਾਡੇ ਜਸਕਰਨ ਢਿੱਲੋਂ ਹੋਰਾਂ ਦਾ, ਬਾਜੂ ਬੈਂਕਾਂ ਵਾਲਾ ਵੀਰ ਆ ਸਾਡਾ। ਆਓ ਟੱਕਰ ਅਮਰਤ ਦੇ ਗੱਜਣ, ਅਮਰਤ ਦੇ ਗੱਜਣ।
ਆ ਤੇਰੇ ਜ਼ੋਰ ਲੱਗੇ ਨੇ ਜ਼ੋਰ ਲਵਾਤਾ, ਉਹ ਤੇਰੇ ਜ਼ੋਰ ਲੱਗੇ ਨੇ ਜ਼ੋਰ ਲਵਾਤਾ। ਬਣਿਆ ਪਿਆ, ਪਰ ਗੱਜਣਾ ਤੂੰ ਫਿਰ ਵੀ ਵੱਡਾ ਮੱਲ ਹੈ ਨੌਜਵਾਨਾ। ਉਧਰ ਕਹਿੰਦੇ ਅਮਰਤ ਕਮਾਲ ਕਰ ਗਿਆ, ਅਮਰਤ ਕਮਾਲ ਕਰ ਗਿਆ। ਅਮਰਤ ਤੇਰੇ ਲਈ ਪੰਜ ਸੌ ਦੇ ਵੱਡੇ ਮਾਣ ਸਰਵਣ ਸਿੰਘ ਜੀ ਸਿੰਗਾਪੁਰ ਵਾਲੇ ਔਲਖਾਂ ਵਾਲੇ ਮੁੰਡੇ ਦੇ ਲਈ ਪੁੱਜਦਾ ਕਰਦੇ ਆ। ਆਓ ਸਾਹਮਣੇ
ਗੱਜਣ। ਅਗਲੇ ਮੈਚ ਦੀਆਂ ਟੀਮਾਂ ਜੋਗੇ ਵਾਲਾ, ਜਿਹਨੂੰ ਜਿਹਨੂੰ ਮੈਚ ਲੱਗਾ ਇੱਕ ਵਾਰੀ ਵੱਡੀ ਸਾਰੀ ਤਾੜੀ ਮਾਰ ਦਿਓ ਦੋ ਟੀਮਾਂ ਲਈ। ਸਾਢੇ ਤੇਰਾਂ ਤੇ ਪੰਦਰਾਂ ਦੇ ਨਾਲ ਸੁਰ ਸਿੰਘ ਦੀ ਟੀਮ ਜੇਤੂ ਰਹੀ ਹੈ। ਬਿੱਟੂ ਭੋਲੇ ਵਾਲੀਆ ਵੀਰ ਹੈ ਸਾਡਾ, ਮਾਨਤਾ ਜਸਵਿੰਦਰ ਸ਼ੋਕਰ।